ਹੈਲੋ ਬਈ, ਹੋਰ ਕਿਵੇਂ? ਹੋਰ ਸਾਰੇ ਠੀਕ ਠਾਕ ਹੋ ਬਈ? ਅੱਜ ਅਸੀਂ ਛੱਡਣ ਜਾਣਾ ਸਮਾਨ। ਇਹ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਬੁੜੀਆਂ ਬਾਜਰਾ ਕਿਵੇਂ ਪੀਂਹਦੀਆਂ ਹੁੰਦੀਆਂ, ਕੁੜੀ ਦੇ ਵੀ ਗਾਨਾ ਬੰਨ੍ਹਣਾ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਬੰਨ੍ਹਦੇ ਆ। ਤੇ ਉਸ ਤੋਂ ਬਾਅਦ ਆਹ ਆ ਗਏ ਆਪਣੀਆਂ ਟਰੈਕਟਰ ਆ ਗਏ ਆਪਣੇ।
ਬਾਜਰਾ ਚੱਲੀ ਜਾਂਦਾ, ਬਾਜਰਾ।
ਹੁਣ ਤੁਹਾਨੂੰ ਬਾਜਰੇ ਦਾ ਮਾਹੌਲ ਦਿਖਾਵਾਂਗੇ ਬਈ।
ਬਾਜਰੇ ਦਾ ਮਾਹੌਲ ਵੇਖੋ।
ਚੱਲ, ਚੱਲ, ਚੱਲ।
ਪਹਿਲਾਂ ਵੇਖ ਲਓ ਕਿੱਧਰ ਨੂੰ ਗੇੜਾ ਦੇਣਾ।
ਪੰਜ ਵਾਰ। ਮੈਂ ਪਹਿਲਾਂ ਤਾਂ ਫੜਿਆ ਸੀ। ਚੱਲ, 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 ਚੱਲ।
ਧਿਆਨ ਨਾਲ, ਨਹੀਂ ਤਾਂ ਹੱਸੀ ਜਾਣਗੇ ਵੀਡੀਓ 'ਚ।
ਕਹਿੰਦੇ ਜ਼ੋਰ ਪਰਖਿਆ ਜਾਣਾ। ਸਾਰੇ ਘੁੰਮਦੇ ਨੇ, ਕੱਲੇ ਕੱਲੇ ਕਰਕੇ?
ਸਾਰੇ ਜਣੇ।
ਨਹੀਂ, ਅਸੀਂ ਐਂ ਇਹ ਵੀ ਵਿਖਾਵਾਂਗੇ ਵੀ ਐਂ ਠੋਕ ਕੇ ਫੇਰ ਅਸੀਂ ਕਰ ਦਿੰਦੇ ਆ।
ਚੱਲ, ਬਸ।
ਬਸ।
ਹਾਂ, ਹੁਣ ਕੋਈ ਘੁਮਾ ਲੈਂਦੇ ਨਾ,
ਇੱਧਰ ਵਿਖਾ ਦਈਏ ਮਾਹੌਲ ਸ਼ੌਲ। ਆ ਬਈ ਸਾਰਾ ਸਮਾਨ ਆ, ਇਹ ਅਸੀਂ ਸਾਰਾ ਛੱਡ ਕੇ ਆਉਣਾ ਅੱਜ।
ਇਹਨੂੰ ਆਪਾਂ ਸਾਫ਼ ਹੀ ਕਰਨਾ ਜੀ। ਇਹ ਹੁਣ ਹੀ ਛੱਡ ਆਉਣਾ।
ਪੈਸੇ ਆਪਣੇ ਅੱਧੇ ਅੱਧੇ।
ਇਹ ਬਾਕੀ ਵਧਿਆ ਆਪ ਖਾਣਾ ਹੁੰਦਾ ਏ। ਸਵਾਦ ਆ ਖਾਣਾ ਏ।
ਖਾ ਕੇ ਜਾਣਾ ਇਹ ਦੂਜਾ ਖਾ ਕੇ।
ਲੱਗੀ ਨਾਸੀ ਦਾਣਾ ਗਲਿਆ
ਤੂੰ ਵੀ ਖਾ, ਸਵਾਦ ਆ ਇਹ।
ਰੰਗ ਮੱਲੇ ਚੜ੍ਹਿਆ।
ਤੂੰ ਖਾ ਇਹਨੂੰ।
ਊਦਾ ਬਾਜਰਾ ਪੈਣਾ ਰਾਤੀਂ ਰੰਗ ਮੱਲੇ ਚੜ੍ਹਿਆ।
ਸਾਰਾ ਖਾਣਾ।
ਬਾਕੀ ਜਵਾਕਾਂ ਨੂੰ ਲੱਗੀ ਨਾਸੀ ਦਾਣਾ ਆਲਿਆ ਵੇ ਊਦਾ ਬਾਜਰਾ ਪੈਣਾ।
ਉਹ ਮੈਂ ਤਾਂ ਖਾ ਵੀ ਗਈ।
ਖਾ ਲਾ।
ਖਾ ਲਓ ਤੁਸੀਂ ਮੁੰਡੇ, ਖਾ ਲਓ। ਬਾਜਰਾ ਪੈਣਾ ਰਾਤੀਂ ਰੰਗ ਮੱਲੇ ਚੜ੍ਹਿਆ।
ਜਾ ਮੈਂ।
ਲੋ ਬਈ, ਆਹ ਹੀ ਕੱਢ ਲਿਆਉਣਾ ਪੈਂਦੀ, ਇਹਨੂੰ ਚਲਾ ਕੇ ਵੀ ਆਵਾਂਗੇ। ਇੱਕ ਮਿੰਟ, ਆਹ ਵੇਖੋ ਬਈ, ਕੁੜੀ ਪਹਿਲਾਂ ਹੀ ਚੜ੍ਹ ਕੇ ਬਹਿ ਗਈ। ਲਓ ਬਈ, ਇਹ ਸਾਡਾ ਹੋ ਗਿਆ ਕੰਮ ਕਾਰ ਪੂਰਾ।
ਲੈ ਜਾਣਾ ਕੱਲੇ ਜਾ।
ਵੀ ਅਸੀਂ ਲੈਣ ਆਏ ਆ ਨਿੰਮ, ਉਹ ਕਿਉਂਕਿ ਸਮਾਨ ਦੇ ਵਿੱਚ ਰੱਖਣੀ ਹੁੰਦੀ ਆ। ਉਹ ਸਾਡਾ ਬੰਦਾ, ਉਹ ਇਹ ਨਿੰਮ ਤੇ ਚੜ੍ਹਿਆ ਆ। ਚੱਲ ਯਾਰ, ਕੀ ਗੱਲ ਆ ਏ ਬਈ? ਉਹ ਸੰਗਦਾ ਥੋੜ੍ਹਾ ਜਿਹਾ ਕੈਮਰੇ ਤੋਂ, ਤਾਂ ਕਰਕੇ। ਹੁਣ ਅਸੀਂ ਨਿੰਮ ਲੈਣ ਆਏ ਆ। ਨਿੰਮ ਤੋਂ ਬਾਅਦ, ਉਸ ਤੋਂ ਬਾਅਦ ਉਹ 'ਚ ਸਮਾਨ ਸਮੂਨ ਚ ਨਿੰਮ ਆਹ ਰੱਖਦੇ ਹੁੰਦੇ ਆ, ਸਮਾਨ ਚ ਰੱਖਦੇ ਹੁੰਦੇ ਨਿੰਮ ਨੂੰ। ਤੇ ਪੱਤੇ ਪੁੱਤੇ ਕਰਕੇ ਕੋਈ ਚੰਗਾ ਵਿਹਾਰ ਹੁੰਦਾ, ਤਾਂ ਕਰਕੇ। ਚੱਲ ਬਈ ਓਏ। ਬਈ ਨਿੰਮ ਅਸੀਂ ਲਾਹ ਲਈ ਆ ਥੋੜ੍ਹੀ ਜਿਹੀ, ਹੁਣ ਅਸੀਂ ਲੈ ਕੇ ਚੱਲੇ ਆ ਉੱਧਰ। ਚੱਲ ਛੇਤੀ ਕਰ। ਬਈ ਸਾਡਾ ਥੋੜ੍ਹਾ ਬਿਜੀ ਹੋ ਗਏ, ਤਾਂ ਕਰਕੇ ਵਲੌਗ ਬਣਿਆ ਨਹੀਂਗਾ। ਆ ਅਸੀਂ ਸਮਾਨ ਸਾਰਾ ਲੱਦ ਲਿਆ ਹੈਗਾ, ਹੁਣ ਅਸੀਂ ਹੋਣ ਲੱਗੇ ਆ ਤਿਆਰ। ਉਸ ਤੋਂ ਬਾਅਦ ਤੁਹਾਨੂੰ ਅਗਲਾ ਵਲੌਗ ਦੱਸਾਂਗੇ। ਆਹ ਦੇਖੋ ਬਈ, ਅਸੀਂ ਦੋ ਟਰੈਕਟਰ ਭਰ ਲਏ, ਇੱਕ ਤਾਂ ਉਹ ਮਗਰ ਖੜਿਆ, ਇੱਕ ਆ ਰਿਹਾ ਸਾਰਾ ਬਈ। ਉਹ ਸਾਰਾ ਉਹ ਟਰੈਕਟਰ ਕਰ ਲਿਆ, ਇੱਕ ਆ ਰਿਹਾ ਸਾਰਾ ਬਈ, ਭਰ ਲਿਆ ਟਰੈਕਟਰ ਸਮਾਨ ਨਾਲ। ਉੱਧਰੋਂ ਸਾਡਾ ਘਰ ਹੋ ਗਿਆ ਵਿਹਲਾ, ਉਸ ਤੋਂ ਬਾਅਦ ਬਾਹਰ। ਹਾਂ ਬਈ, ਹੁਣ ਅਸੀਂ ਚੱਲੇ ਆ ਤਿਆਰ ਹੋਣ, ਉਸ ਤੋਂ ਬਾਅਦ ਓਕੇ ਹੋ ਗਿਆ। ਚੱਲ ਠੀਕ ਆ ਫਿਰ।
ਚੱਲ ਤਿਆਰ ਹੋ ਗਿਆ ਜੀ।
ਠੀਕ ਆ, ਓਕੇ ਬਈ, ਵਲੌਗ ਨਾਲ ਜੁੜੇ ਰਹੋ ਜੇ। ਲੋ ਬਈ, ਆਪਾਂ ਹੋ ਗਏ ਰੈਡੀ, ਹੁਣ ਚੱਲੇ ਆ ਆਪਾਂ ਉੱਧਰ। ਉੱਧਰ ਚੱਲ ਕੇ ਵੇਹਣੇ ਬੰਦੇ ਬੁੰਦੇ ਤਿਆਰ ਹੋ ਗਏ ਕਿ ਨਹੀਂ, ਰੈਡੀ ਹੋ ਗਏ ਕਿ ਨਹੀਂ। ਚਲੋ ਠੀਕ ਆ ਬਈ। ਉਹ ਕਿੱਧਰ ਆ? ਚਲੋ ਬਈ, ਆਪਾਂ ਚੱਲਦੇ ਆ ਉੱਧਰ ਘਰੇ ਉਹਨਾਂ ਦੇ, ਆਪਣੇ ਚਾਚੇ ਕੇ। ਸਮਾਨ ਛੱਡਣ ਜਾਣਾ ਅੱਜ, ਤਾਂ ਕਰਕੇ ਆਪਾਂ ਹੋ ਗਏ ਆ ਰੈਡੀ। ਓਕੇ ਬਈ, ਮਿਲਦੇ ਆ, ਜੁੜੇ ਰਹੋ ਵਲੌਗ ਨਾਲ। ਲੋ ਬਈ, ਹੁਣ ਅਸੀਂ ਤੁਰ ਪਏ ਆ, ਸਾਡੇ ਟਰੈਕਟਰ ਰੈਡੀ ਹੋ ਗਏ ਆ, ਅੱਗੇ ਚੱਲਾਂਗੇ। ਆ ਸਾਡਾ ਸਾਰਾ ਆ ਗਿਆ ਬਈ ਓਏ। ਬਸ ਠੀਕ ਆ।
ਉਹ ਟਰੈਕਟਰ ਲੈ ਲੂਗਾ। ਅਸੀਂ ਤੁਰ ਪਏ ਆ। ਆਹ ਸਾਡਾ ਜੋੜਾ ਜੀ। ਉਹ ਬਈ ਹੁਣ ਅਸੀਂ ਤੁਰ ਪਏ ਆ, ਇੱਕ ਟਰਾਲੀ ਸਾਡੀ ਅੱਗੇ ਚੱਲੀ ਆ। ਹੁਣ ਤੁਹਾਨੂੰ ਰਾਹ ਦਾ ਸਾਰਾ ਮਾਹੌਲ ਦਿਖਾ ਦਾਂਗੇ, ਰਾਹ ਦਾ ਵੀ। ਉਹ ਮੇਰਾ ਨਾਲ ਦਾ ਵੀਡੀਓ ਕ੍ਰੀਏਟਰ ਉਹ ਮੇਰਾ ਇੱਕ ਮੇਰੇ ਨਾਲ ਦਾ, ਉਹ ਥੋੜ੍ਹਾ ਜਿਹਾ ਗੁੱਸੇ ਆ ਵਲੌਗ 'ਚ, ਕਹਿੰਦਾ ਮੈਨੂੰ ਨਾ ਲਿਆਇਆ ਕਰ। ਤਾਂ ਕਰਕੇ। ਚਲੋ ਠੀਕ ਆ ਬਈ, ਅੱਗੇ ਅੱਗੇ ਵੀ ਵਿਖਾਉਂਦੇ ਆ ਤੁਹਾਨੂੰ ਮਾਹੌਲ ਸਾਰਾ। ਟਰੈਕਟਰ ਗਏ ਆ ਮੁੜ। ਲਓ ਬਈ, ਆਹ ਆ ਗਿਆ ਘਣੀਏ ਵਾਲੇ ਦਾ ਬੱਸ ਅੱਡਾ। ਅਸੀਂ ਆ ਗਏ ਆ ਘਣੀਏ ਵਾਲੇ ਪਿੰਡ। ਆਹ ਘਣੀਏ ਵਾਲੇ ਪਿੰਡ ਦਾ ਮਾਹੌਲ ਦੇਖ ਲਓ ਜੀ ਤੁਸੀਂ। ਲਓ ਬਈ, ਘਣੀਏ ਵਾਲੇ ਦਾ ਲੇਕ ਦੇਖ ਲਓ। ਘਣੀਏ ਵਾਲੇ ਦਾ ਲੇਕ, ਸਵਿਮਿੰਗ ਪੂਲ। ਇੱਥੇ ਘਣੀਏ ਵਾਲੇ ਦੇ ਬੰਦੇ, ਉਹ ਦੇਖੋ ਬਈ, ਇਹ ਆ ਘਣੀਏ ਵਾਲੇ ਦਾ ਲੇਕ। ਇੱਥੇ ਘਣੀਏ ਵਾਲੇ ਦੇ ਪਿੰਡ ਦੇ ਬੰਦੇ ਨਹਾਉਂਦੇ ਨਹਾਉਂਦੇ ਆ। ਜੌਨ ਵਾਲੇ ਦਾ ਸਕੂਲ ਗੁਰੂ ਨਾਨਕ ਦੇਵ। ਆ ਬਈ, ਇਹ ਬੰਦਾ ਬਈ ਘਰੋਂ ਕੁਛ ਖਾ ਕੇ ਨਹੀਂ ਆਇਆ, ਕਹਿੰਦਾ ਉੱਥੇ ਹੀ ਖਾਵਾਂਗੇ ਸਾਰਾ ਕੁਝ। ਕੁਛ ਨਹੀਂ ਖਾ ਕੇ ਆਇਆ ਬਈ ਇਹ, ਕਹਿੰਦਾ ਜਿੱਥੇ ਸਮਾਨ ਛੱਡਣ ਜਾਣਾ ਹੈਗਾ ਭਾਜੀ ਕੇ ਘਰੋਂ ਹੀ ਖਾਣਾ ਸਾਰਾ ਕੁਝ, ਰੋਟੀ ਪਾਣੀ ਉੱਥੇ ਹੀ ਖਾ ਕੇ ਆਉਣਾ। ਇਹ ਹੁਣ ਭੁੱਖ ਨਾਲ ਇਹ ਹੁਣ ਥੋੜ੍ਹਾ ਜਿਹਾ ਸੈਡ ਹੋਇਆ ਪਿਆ ਹੈਗਾ, ਤਾਂ ਕਰਕੇ। ਔਰ ਸਮਾਈਲ, ਵਾਹ ਕਿਆ ਸਮਾਈਲ। ਲਓ ਜੀ, ਆਹ ਹੈਗਾ ਜੌਨ ਵਾਲਾ ਪਿੰਡ, ਇਹ ਹੈਗਾ ਸਕੂਲ। ਇਹ ਹੈ ਜੀ ਸਕੂਲ ਸਰਕਾਰੀ, ਜੌਨ ਵਾਲੇ ਦਾ ਸਰਕਾਰੀ ਸਕੂਲ। ਆਹ ਦੇਖੋ ਜੀ, ਛੁੱਟੀ ਹੋਈ ਵੀ ਆ, ਬੱਚੇ ਖੇਡੀ ਜਾਂਦੇ ਆ, ਦੇਖੋ ਜੀ।
ਆ ਬਈ ਜੌਨ ਵਾਲੇ ਪਿੰਡ ਦਾ ਸਕੂਲ ਸਰਕਾਰੀ। ਲਓ ਜੀ, ਅਸੀਂ ਹੋ ਗਏ ਆ ਜੌਨ ਵਾਲਾ ਪਿੰਡ ਐਂਟਰ। ਬਈ ਇੱਥੋਂ ਦਾ ਸਾਰਾ ਮਾਹੌਲ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਰਾਹੀਂ। ਆਹ ਦੇਖੋ ਬੋਰਡ, ਉਹ ਪਿੰਡ ਦੀਆਂ ਸੱਥਾਂ, ਜਿਹੜੇ ਬੰਦੇ ਪੁਰਾਣੇ ਬਜ਼ੁਰਗ ਬੈਠੇ ਆ ਉਹ ਆ। ਇਹ ਆ ਨੇਵੀਗੇਸ਼ਨ ਮੈਪ, ਮੈਪ ਬੈਠੇ ਆ ਇਹ ਸਾਰੇ ਜੌਨ ਵਾਲੇ ਪਿੰਡ ਦੇ ਮੈਪ। ਲਓ ਜੀ, ਹੁਣ ਅਸੀਂ ਘਰਾਂ ਕੋਲੇ ਪਹੁੰਚਣ ਵਾਲੇ ਆ ਬਾਈ ਕੇ। ਤੁਹਾਨੂੰ ਉੱਤਰ ਕੇ ਸਾਰਾ ਮੇਲ ਮਿਲਾਪ ਕਰਾਵਾਂਗੇ, ਸਾਰਾ ਵੀਡੀਓ ਦੇ ਰਾਹੀਂ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਸਾਰਾ ਇਹਨਾਂ ਦਾ ਪਿੰਡ ਜੌਨ ਵਾਲਾ। ਇੱਧਰ ਬੋਰਡ, ਇਹ ਇਹਨਾਂ ਦੇ ਫਿਰਨੀ ਦੀਆਂ ਕੋਠੀਆਂ। ਆਹ ਸਾਰਾ ਬਈ ਜੀ, ਇੱਕ ਟਰਾਲੀ ਆਪਣੀ ਬਾਈ ਕੇ ਘਰਾਂ ਨੂੰ ਮੁੜ ਚੁੱਕੀ ਆ। ਆਪਣੀ ਟਰਾਲੀ ਵੀ ਹੁਣ ਮੋੜਨ ਲੱਗੇ ਆ। ਉਹ ਮੁੜ ਗਈ ਬਈ ਟਰਾਲੀ ਆਪਣੀ। ਇਹ ਆ ਜੀ ਇੱਧਰ ਨੂੰ ਸਮਾਲਸਰ ਵਾਲਾ ਰਾਹ, ਰਾਈਟ ਸਾਈਡ। ਇਹ ਆ ਬਾਈ ਕੀ ਕਰਿਆਨਾ ਸਟੋਰ। ਹੁਣ ਲੱਗੇ ਆ ਅਸੀਂ ਮੁੜਨ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ, ਚਲੋ, ਚਲੋ। ਹੁਣ ਬਈ ਉਹ ਤਾਰਾਂ ਟੂਰਾਂ ਟਪਾਵਾਂਗੇ। ਉਹ ਬੰਦਾ ਸਾਡਾ ਲੱਗਿਆ ਹੋਇਆ ਤਾਰਾਂ ਟਪਾਉਣ। ਹਾਂਜੀ, ਹਾਂਜੀ, ਚਲੋ ਤਾਰਾਂ ਟਪਾਵਾਂਗੇ ਬਈ ਫੜ ਫੜ ਕੇ। ਇਹ ਬੇਰ ਵੇਖੋ ਤੁਸੀਂ ਕਿੰਨੇ ਲੱਗੇ, ਭਰੀ ਪਈ ਆ ਬੇਰੀ ਬੇਰਾਂ ਨਾਲ, ਭਰੀ ਪਈ ਆ ਬੇਰੀ ਬੇਰਾਂ ਨਾਲ। ਉਹ ਮੁੜ ਚੁੱਕੇ ਆ ਬਈ। ਲਓ ਜੀ, ਮੰਜ਼ਲ ਆਪਣੀ ਆ ਗਈ ਆ। ਲਓ ਬਈ, ਅਸੀਂ ਪਹੁੰਚ ਗਏ ਆ ਆਪਦੀ ਮੰਜ਼ਲ ਤੇ। ਬਾਈ ਕਾ ਘਰ ਆ ਚੁੱਕਿਆ ਏ। ਉਹ ਬਾਈ ਕੇ ਪਰਦੇ ਪੁਰਦੇ ਪਾਏ ਆ ਕੋਠੀ ਤੇ। ਲਓ ਬਈ, ਅਸੀਂ ਆ ਗਏ ਆ। ਬਾਈ ਹੋਰੀ ਕਰਾ ਰਹੇ ਆ ਸ਼ੂਟ। ਇਹਨਾਂ ਦਾ ਵੀ ਥੋੜੀ ਰੂਬਰੂ ਕਰਾ ਰਹੇ ਆ। ਲਓ ਜੀ, ਇਹ ਆ ਬਾਈ ਕੀ ਫੈਮਿਲੀ ਸਾਰੀ।
ਬਸ ਠੀਕ ਆ, ਠੀਕ ਆ, ਠੀਕ ਆ। ਤੁਸੀਂ ਤਿੰਨ ਕੁ ਜਣੇ ਪਿੱਛੇ ਨੂੰ ਹੋ ਜਾਓ। ਬਸ ਠੀਕ ਆ।
ਲਓ ਜੀ, ਹੁਣ ਅਸੀਂ ਮੋਟਰਸਾਈਕਲ ਕਰਨ ਲੱਗੇ ਆਂ ਅੰਦਰ। ਦੇਖੋ ਜੀ, ਲਓ ਜੀ, ਚਲੋ ਬਈ।
ਲਓ ਬਈ, ਬਾਈ ਹੋਰਾਂ ਨੇ ਪਾਇਆ ਸ਼ਗਨ, ਸ਼ਗਨ ਦਾ ਮਿਲਿਆ ਆਪਾਂ ਨੂੰ ਬਾਈ ਨੂੰ, ਬਾਈ ਨੇ ਪਾਈ ਛਾਪ। ਬਹੁਤ ਬਹੁਤ ਧੰਨਵਾਦ ਬਾਈ ਦਾ। ਲਓ ਜੀ, ਇਹ ਚੱਕ ਬਈ, ਓਕੇ ਬਾਈ, thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਓਕੇ, ਮਾਤਾ ਜੀ ਨੇ ਸ਼ਗਨ ਵੀ ਦਿੱਤਾ ਬਾਈ ਨੂੰ, 500 ਰੁਪਈਆ ਸ਼ਗਨ ਮਿਲ ਗਿਆ ਬਾਈ ਨੂੰ। ਚਲੋ ਜੀ, ਸਤਿ ਸ੍ਰੀ ਅਕਾਲ। ਹੁਣ ਬਾਈ ਲੈਣ ਲੱਗਾ ਡਰਾਈਵ, ਡਰਾਈਵ ਕਰਕੇ ਬਾਈ ਕਹਿੰਦਾ ਵੀ ਹੁਣ ਮੈਂ ਚਲਾ ਕੇ ਵੇਖਾਂ ਮੋਟਰਸਾਈਕਲ। ਲਓ ਜੀ, ਚਲੋ ਜੀ, ਬਸ ਬਸ ਬਾਈ, ਰੋਕ ਦੇ, ਰੋਕ ਦੇ, ਰੋਕ ਦੇ, ਬਸ ਓਕੇ, ਲਾ ਦਿਓ ਸਟੈਂਡ ਬਾਈ ਜੀ। ਬਾਈ ਨੇ ਡਰਾਈਵ ਕਰ ਲਈ ਇੰਨੇ ਕੁ ਜੀ ਬਸ। ਲਓ ਜੀ, ਹੁਣ ਆਪਾਂ ਆ ਗਏ ਅੰਦਰ। ਹੁਣ ਆਪਾਂ ਨੂੰ ਚਾਹ ਪਾਣੀ ਦਾ ਬਾਈ ਹੋਰਾਂ ਨੇ ਪ੍ਰਬੰਧ ਕੀਤਾ, ਚਾਹ ਪਾਣੀ ਪੀਵਾਂਗੇ, ਫਿਰ ਤੁਹਾਨੂੰ ਅੱਗੇ ਵਲੌਗ ਸਟਾਰਟ ਕਰਾਂਗੇ।
ਹੁਣ ਸਮਾਨ ਲਾਹੁਣ ਲੱਗ ਗਏ ਬਈ ਆਪਦੇ ਆਪਦੇ ਘਰੋਂ ਘਰੀ।
ਲਓ ਜੀ, ਸਮਾਨ ਹੋ ਗਿਆ ਰੈਡੀ ਆਪਣਾ, ਹੁਣ ਲਾਹੁਣ ਲੱਗ ਗਏ ਸਮਾਨ। ਸ਼ਗਨ ਹੋ ਗਿਆ ਸੀ, ਬਾਈ ਹੋਰਾਂ ਨੇ 5100 ਰੁਪਈਆ ਮੰਗਿਆ ਸੀ, ਬਾਈ ਹੋਰਾਂ ਨੇ ਦਿੱਤਾ 3100। ਬਹੁਤ ਬਹੁਤ।
ਬਈ ਆਹ ਦੇਖ ਲਓ ਜੌਨ ਵਾਲੇ ਪਿੰਡ ਦਾ ਵਿਊ, ਉਹ ਗੁਰਦੁਆਰਾ ਸਾਹਿਬ ਇਹਨਾਂ ਦੇ ਪਿੰਡ ਦਾ ਮੇਨ। ਆਹ ਵੇਖੋ ਬਈ ਵਿਊ, ਇੱਕ ਆਹ ਗੁਰਦੁਆਰਾ ਸਾਹਿਬ। ਉਹ ਬਈ ਅਸੀਂ ਆਏ ਸੀਗੇ ਜੌਨ ਵਾਲੇ ਸਮਾਨ ਛੱਡਣ ਤੇ ਬਾਈ ਗੋਰਾ ਮਿਲ ਗਿਆ ਸੀਗਾ ਜੀ ਸਾਨੂੰ।
ਲਓ ਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੋਰਾ PB04 ਤੇ ਭਰਾ ਹੁਣੀ ਮਿਲਣ ਆਏ ਸੀ ਪੰਜਗਰਾਈਂ ਤੋਂ। ਬਹੁਤ ਧੰਨਵਾਦ ਆ ਭਰਾਵਾਂ ਦਾ। ਸਤਿ ਸ੍ਰੀ ਅਕਾਲ।
ਬਾਈ ਦਾ ਬਹੁਤ ਵਧੀਆ ਨੇਚਰ ਆ, ਬਹੁਤ ਘੈਂਟ ਆ ਬਾਈ ਯਾਰ। ਆਹ ਬਾਈ ਦਾ ਘਰ ਆ, ਵਧੀਆ, ਚਲੋ ਆਪਦਾ ਸਰਕਲ ਚੱਲੀ ਜਾਂਦਾ ਬਾਈ ਦਾ, ਬਹੁਤ ਸੋਹਣਾ ਹੈਗਾ। ਹੋਰ ਬਈ, ਹੋਰ ਸਾਰੇ ਠੀਕ ਠਾਕ?
ਵਧੀਆ ਵੀਰ ਜੀ, ਵਧੀਆ।
ਚਲੋ ਬਈ ਠੀਕ ਆ, ਇਹ ਤੁਹਾਨੂੰ YouTube ਤੇ ਸਾਰਾ ਤੁਹਾਨੂੰ ਵਲੌਗ ਵਿਖਾਵਾਂਗੇ, ਸ਼ਾਮ ਨੂੰ ਪਾਵਾਂਗੇ। ਓਕੇ ਬਈ।
ਓਕੇ।
ਬਾਈ ਕਹਿੰਦਾ ਬਈ ਅਲਮਾਰੀ ਚੜ੍ਹਾ ਕੇ ਹੀ ਜਾਣੀ ਆ ਤਾਂ। ਇਹ ਹੁਣ ਇੱਥੋਂ ਦੀ ਬਈ ਰਿਸਕ ਹੀ, ਇੱਥੋਂ ਦੀ ਪੌੜੀਆਂ ਰਾਹੀਂ ਜਾਣੀ ਨੀ ਗੀ। ਹੁਣ ਅਸੀਂ ਭਰਾਵਾ ਐਂ ਚੜ੍ਹਾਵਾਂਗੇ ਅਲਮਾਰੀ ਆਵੇ, ਐਂ ਚੜ੍ਹਾਵਾਂਗੇ ਓਏ। ਆ ਬਾਈ ਹੋਰੀ ਕਹਿੰਦੇ ਬਈ ਰੋਟੀਆਂ ਖਵਾ ਕੇ, ਬਾਈ ਹੋਰੀ ਕਹਿੰਦੇ ਹੁਣ ਅਲਮਾਰੀ ਚੜ੍ਹਾ ਕੇ ਹੀ ਜਾਣੀ ਆ।
ਚੱਲ ਸੇਵਕਾ, ਇੱਥੇ ਦਾ ਕੰਮ ਹੀ ਖਤਰੇ ਵਾਲਾ।
ਲਓ ਬਈ, ਪੈਣਾ ਹੀ ਨਹੀਂ, ਕਿਵੇਂ ਜ਼ੋਰ ਪੈ ਜਾਊਗਾ ਇੱਥੋਂ। ਲਓ ਜੀ ਬਈ, ਮੈਨੂੰ ਕੱਟਣੀ ਪੈਣੀ ਆ ਵੀਡੀਓ ਥੋੜ੍ਹੀ ਜਿਹੀ ਤੇ ਫਿਰ ਵੇਹਣੇ ਆਪਾਂ। ਉਹ ਬਈ ਫਾਈਨਲੀ ਅਸੀਂ ਅਲਮਾਰੀ ਤਾਂਹ ਚੜ੍ਹਾ ਲਈ ਆ ਜ਼ੋਰ ਜ਼ੋਰ ਲਾ ਕੇ। ਲਓ ਬਈ, ਅਲਮਾਰੀ ਨੂੰ ਕੁਛ ਨਹੀਂ ਆਇਆ, ਵਧੀਆ ਸਹੀ ਸਲਾਮਤ ਆ ਗਈ ਆ। ਲਓ ਜੀ, ਆਪਣਾ ਹੋ ਗਿਆ ਸਾਰਾ ਕੰਮ ਕੰਪਲੀਟ। ਹੁਣ ਅਸੀਂ ਤੁਰਨ ਲੱਗੇ ਆ ਘਰਾਂ ਨੂੰ। ਘਰੇ ਜਾ ਕੇ ਤੁਹਾਨੂੰ ਸਾਰਾ ਮਾਹੌਲ ਦਿਖਾ ਦਾਂਗੇ, ਉਸ ਤੋਂ ਬਾਅਦ ਕਰਾਂਗੇ ਵਲੌਗ ਐਂਡ ਆਪਾਂ। ਉਹ ਬਈ ਅਸੀਂ ਆ ਗਏ ਆ ਘਰੇ, ਹੁਣ ਆਪਣਾ ਵਲੌਗ ਇੱਥੇ ਹੋਣ ਲੱਗਾ ਖਤਮ। ਹੁਣ ਉਸ ਤੋਂ ਬਾਅਦ ਅਗਲਾ ਵਲੌਗ ਕੱਲ੍ਹ ਨੂੰ ਆਪਾਂ ਪਾਵਾਂਗੇ ਜਾਗੋ ਵਾਲਾ। ਹੁਣ ਬਸ ਸਾਰਾ ਮਾਹੌਲ ਸਾਰਾ ਖਤਮ ਹੋ ਗਿਆ ਬਈ।
ਓਕੇ ਬਈ, thank you, bye bye, ਧੰਨਵਾਦ।
ਸਮਾਨ ਵਾਪਦਾ ਲੈ ਕੇ ਆਉਂਦੇ ਆ।
ਅਸੀਂ ਚੱਲੇ ਆ ਹੁਣ। ਹਾਂ ਚਲੋ ਠੀਕ ਆ ਬਈ, ਸਾਰੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਰ ਬਣ ਕੇ, ਵਲੌਗ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆ।
ਸੱਤੇ ਵੀਰ ਬਾਏ।
ਓਕੇ ਬਈ, ਧੰਨਵਾਦ ਬਹੁਤ ਬਹੁਤ ਵਲੌਗ ਨਾਲ ਜੁੜੇ ਰਹਿਣ ਲਈ।
ਲਾਈਕ ਸ਼ੇਅਰ ਕਰੋ ਵੀਰੇ, ਸੱਤੇ ਵੀਰ ਨੂੰ ਲਾਈਕ ਕਰਿਆ ਕਰੋ।
ਆਹ ਮੇਰਾ ਯਾਰ। ਹੋਰ ਕੋਈ?
ਹੋਰ ਬਸ ਮੈਂ ਗਲਤ ਫਲਤ ਬੋਲ ਦੂੰਗਾ, ਤੂੰ ਬੰਦ ਹੀ ਕਰ ਦੇ।